ਭੋਗ ਤੋਂ ਜਦੋਂ ਮੌੜਾਂ ਤੋਂ ਬੱਸ ਚੜਨ
ਨਹੀਂ ਹੋਣੀਆਂ।
ਹਾਂ ਮੁੜੇ ਆਏ
ਲੱਗੇ ਤੇ ਉਹ ਭਾਈਆਂ ਨੇ ਭਾਈ ਵੀ ਬੁਲਾ ਲਿਆ ਉਹ ਆਪ- ਮੁੰਡਾ ਸੀ ਪਿੰਡ ਦਾ ਆਪਣੇ ਇੱਥੋਂ ਹੀ, ਵੀ
ਹਾਂ ਪਹਿਲਾਂ ਵੀ ਆਇਆ ਪਿਆ ਸੀ ਨੇ ਵਿਚਾਰੀ
ਤੇ ਤੂੰ ਐਂ ਕਹਿੰਦੇ ਨਾ ਅੰਦਰ ਕੇ ਅਸੀਂ ਪਿੱਛੇ ਆ।
ਚਾਚਿਆਂ ਦੇ ਥਾਂ ਲੱਗਦਾ ਸੀਗਾ ਉਹ ਉਹਨੇ ਨਾਲ ਸਿਰ ਪਲੋਸਤਾ
ਆਪਣੀ ਬੇਅੰਤ ਦਾ
ਹਾਂ।
ਤੇ ਉਹਨੇ ਤਾਂ ਐਂ ਪਿੰਡ ਦੀਆਂ ਕੁੜੀਆਂ ਕਰਕੇ ਸਿਰ ਪਲੋਸਿਆ ਵੀ ਭਾਈ ਤੂੰ ਵੀ ਤਕੜੀਆਂ ਕੁੜੀ ਠੀਕ ਹੋ ਕੁੜੀ ਉਹਨੇ ਤਾਂ ਵਿਚਾਰੇ ਨੇ ਆਏ ਹਾਲ ਚਾਲ ਪੁੱਛਿਆ ਵੀ ਕੁੜੀਆਂ ਆਈਆਂ ਹੈ
ਕੋਈ ਨਾ ਫਿਰ ਉਹ ਤਾਂ ਭੱਗ ਗਈ ਉਹ ਸੁਖਾ ਹੀ ਸੀ।
ਸੁਖਾ ਕਨੈਕਟਰ ਸੀ।
ਤੇ ਭਾਣੀ ਉਹ ਤਾਂ ਦੋਨੇ ਭਾਈ ਹੁਣ ਅੱਖੇ ਝਾਕਣ
ਸ਼ੇਰਾ ਸੀ
ਉਸ ਕੋ ਬਾਹ ਫੜ ਲਈ।
ਆ ਕਿ ਸਾਨੂੰ ਜਾ ਕੇ ਕਨੈਕਟਰ ਨੇ ਬੁਲਾ ਲਿਆ।
ਜੰਟਾ ਤੇ ਸਿਰ
ਉਹਦੇ ਨਾਲ ਲੜਨ ਨੂੰ ਤਿਆਰ ਹੋ ਗਲ ਫੜਨ ਨੂੰ ਤਿਆਰ ਹੋਏ ਖੜੇ ਦੋਨੇ।
ਬੇਬੇ ਦੇ ਭਗਤ ਗਏ ਸੀ।
ਆ ਕੇ ਤੁਸੀਂ ਜਾ ਕੇ ਕਨੈਕਟਰ ਨੇ ਆ ਕੇ ਤੁਹਾਨੂੰ ਤਾਂ ਕਨੈਕਟਰ ਨੇ ਬੁਲਾ ਲਿਆ ਲੈ ਦਸ ਕਨੈਕਟਰ ਨੇ ਬੁਲਾ ਲਿਆ ਫਿਰ ਕਿ ਬੱਸਾਂ 'ਚ ਨਹੀਂ ਕਨੈਕਟਰ ਬੁਲਾਉਣਾ ਟਿਕਟ ਨਹੀਂ ਕਟਾਉਣੀਆਂ। ਦੋਨੇ ਖੜੇ ਉਹਨੂੰ ਉਹਦਾ ਗਲਬਾ ਫੜਨ ਨੂੰ ਤਿਆਰ।
ਫੇਰ ਸਾਡੇ ਉਹ ਵੀ ਲਿਆ ਸੀ।
ਲੈ ਦੱਸ।
ਮੈਂ ਮੇਰੇ ਸਿਰ ਤੇ ਹੱਥ ਧਰ ਕੇ ਕਹਿੰਦਾ ਰਾਜੀ ਆ ਭਾਈ ਗੁੱਡੀ ਕਹਿੰਦਾ ਹਾਂ ਤੂੰ ਕਿਵੇਂ
ਪਿੰਦਰ ਤੇ ਮੋਣਾ ਲਿਆ ਸੀ ਮੈਨੂੰ। ਉਦੋਂ ਕਹਿੰਦਾ ਸਾਡੀ ਬੁੜੀ ਨੇ ਕਹਿੰਦੀ ਬਗਾਨੇ ਜੱਟਾਂ ਨਾਲ ਤੈਨੂੰ ਤੋਰਦੇ।
ਹਾਂ। ਹਾਂ ਮਾਹੌਲ
ਕਹਿੰਦੀ ਜੰਟ ਨੂੰ ਇਹ ਨਾਲ ਜਾ ਅਸੀਂ ਨੀ ਬਗਾਨੇ ਜੱਟਾਂ ਨਾਲ ਤੋਰਦੇ।
ਹਾਂ ਮੈਂ ਉਹ ਜੱਟ ਹੁੰਦੇ ਹੈਗੇ।
ਹਮ, ਮੁੜ ਕੇ ਪਿੰਦਰ ਤੇ ਮੋਣਾ ਗਏ ਨੀ।
ਅੱਛਾ, ਜੇ ਤੱਕ ਨਾ ਜਦੋਂ ਤਾਂ ਆਪਾਂ ਘਰ ਦੇ ਬੰਦੇ ਨਾਲ ਵਗ ਜਾਂਦੇ ਆ ਕਿਤੇ ਬੱਸ ਗੱਡੀ 'ਚ ਜਾਂ ਮੋਟਰਸਾਈਕਲ ਤੇ ਉਹ ਤਾਂ ਬਗਾਨਾ ਹੋ ਜਾਂਦਾ ਹੈ। ਤੇ ਬੱਸ 'ਚ ਭਾਂਡ ਬਥੇਰੀ ਦੁਨੀਆ ਹੁੰਦੀ ਜਿਹੜਾ ਨਾਲ ਬਹਿ ਜਾਂਦਾ ਆ ਕੇ ਉਹਨੂੰ ਆਪਾਂ ਠਾ ਦਾਂਗੇ। ਅਗਲੇ ਨੇ ਵੀ
ਉਹ ਬਣਾ ਦੇ
ਉਹੀ ਆ
ਟਿਕਟ ਦਿੱਤੀ ਹੁੰਦੀ ਹੈ।
ਬੀਬਾ ਬੀਬਾ ਭੂਆ ਹੈ।
ਪੁੱਠੇ ਜਿਹੇ ਸਵਾਲ ਆ।
ਨਹੀਂ ਅਗਲੇ ਨੇ ਟਿਕਟ ਦਿੱਤੀ ਹੁੰਦੀ ਹੈ ਤੇ ਜਦੋਂ ਮੈਂ ਉਹਨੂੰ ਕਹੂੰ ਵੀ ਭਾਈ ਮੇਰੇ ਨਾਲ ਉੱਠੋ ਅਗਲਾ ਕਿ ਉੱਠੂਗਾ। ਅਗਲੇ ਨੇ ਵੀ ਟਿਕਟ ਦਿੱਤੀ ਮੈਂ ਵੀ ਟਿਕਟ ਦਿੱਤੀ ਹੈ।
ਹਾਂ ਬੀਬਾ
ਤੇ ਜੇ ਫਿਰ ਹੁਣ ਆਪਾਂ ਨੂੰ ਇੰਨਾ ਆਪ ਡਰ ਹੈ ਵੀ ਆਪਾਂ ਕੋਈ ਬਗਾਨਾ ਬੰਦਾ ਨਾਲ ਨਹੀਂ ਲੱਗਣ ਦੇਣਾ ਆਪਣੀ ਗੱਡੀ ਕਰਾਓ ਤੇ ਜਾਓ।
ਉਹ।
ਫਿਰ ਕੋਈ ਜ਼ਰੂਰੀ ਹੈ ਕਿਸੇ ਦੇ ਨਾਲ ਬੈਠਣ ਦਾ।
ਉਹੀ ਆ ਪੁੱਠੇ ਜਿਹੇ।